ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ, ਵਧੀਆ, ਚੜ੍ਹਦੀ ਕਲਾ। ਪੱਗ ਬੰਨ੍ਹੀ, ਕਮੀਜ਼ ਪਾਈ, ਅੱਜ ਤਿਆਰ ਆ ਪੂਰੇ। ਤੇ ਅੱਜ ਬੜੀ ਖੁਸ਼ੀ ਦਾ ਦਿਨ ਵਾ। ਤੇ ਅੱਜ ਦਿਨ ਖੁਸ਼ੀ ਦਾ ਵਾ ਤੇ ਮਾਸੜ ਨੂੰ ਅਸੀਂ ਬੁਲਾਇਆ ਵਾ ਤੇ ਸਰਪ੍ਰਾਈਜ਼ ਵਾ। ਤਹਾਨੂੰ ਪਤਾ ਲੱਗਾ ਆਪਾਂ ਕਿੱਥੇ ਚੱਲੇ ਆਂ?
ਨਹੀਂ, ਕੋਈ ਨਹੀਂ।
ਚਲੋ ਫਿਰ ਦੱਸੋ ਡੈਡੀ, ਕਿੱਥੇ ਚੱਲੇ ਆਂ ਆਪਾਂ?
ਆਪਾਂ ਚੱਲੇ ਆਂ ਅੱਜ ਗੱਡੀ ਲੈਣ।
ਚਲੋ, ਬਹੁਤ ਵਧੀਆ।
ਕਾਰ ਲੈਣ ਚੱਲੇ ਆਂ। ਉਦਾਂ ਤੇ ਸਰਪ੍ਰਾਈਜ਼ ਅਸੀਂ ਉੱਥੇ, ਜੇ ਗਿੰਦੂ ਆਉਂਦਾ ਤੇ ਫਿਰ ਉਹਨੂੰ ਅਸੀਂ ਉੱਥੇ ਜਾ ਕੇ ਦੱਸਣਾ ਸੀ। ਤੇ ਮੋਨੂ ਆਪਣਾ ਲੱਗਾ ਵਾ ਲੈਣ ਕਾਰ, ਤੇ ਉਹਦੀ ਹੁਣ ਆਪਾਂ ਡਿਲੀਵਰੀ ਲੈਣੀ, ਉਹਦਾ ਫੋਨ ਫਾਨ ਦਾ ਕਰਕੇ ਆਪਾਂ ਲੇਟ ਹੋ ਗਏ ਆਂ। ਫੋਨ ਆਉਣਾ ਹੈਗਾ ਉਹਨਾਂ ਦਾ ਤੇ ਫੇਰ ਜਾਣਾ ਸੀ। ਤੇ ਹੁਣ ਤਿਆਰੀ ਪੂਰੀ ਖਿੱਚ ਲਈ ਆ, ਚੱਲੇ ਆ। ਪਾਪਾ ਵੀ ਰੈਡੀ ਆ ਕੋਟ ਸ਼ੋਟ ਪਾ ਕੇ। ਤੇ ਚਲੋ ਫਿਰ ਮੋੜੋ ਗੱਡੀ, ਤੁਹਾਡੇ ਵਾਲੀ ਚੜ੍ਹਾ ਦਈਏ, ਲਿਆਓ ਮੈਂ ਚੜ੍ਹਾ ਦਾਂ ਪਹਿਲਾਂ ਤਾਂਹ ਨੂੰ। ਤੇ ਬਾਕੀ ਆਪਾਂ ਰਾਹ 'ਚ ਕਰਦੇ ਆਂ ਗੱਲਬਾਤ ਹੈ।
ਚਲੋ ਅਮਨ, ਆ ਜਾ ਪੁੱਤ।
ਚਲੋ ਚਲੋ।
ਲੈ ਆ ਇੱਧਰ, ਇੱਧਰ ਵੇਖ, ਇੱਧਰ ਤੁਰ ਪਿਆ।
ਤੂੰ ਕਿੱਧਰ ਚੱਲਿਆ ਵਾ?
ਇਹ ਗਾੜੀ ਰਹਿੰਦੇ ਭਲਵਾਨ।
ਇਹ ਗਾੜੀ ਰਹਿਣੇ ਆ ਕਿ ਵੇਖ ਕਿੱਦਾਂ ਭੱਜਾ ਜਾਂਦਾ।
ਵੇਖੇ ਨਹੀਂ ਤੇ ਗਾੜੀ ਗਾੜੀ।
ਵੈਸੇ ਤੇ ਕਾਰ ਆਪਾਂ 4 ਮਹੀਨੇ ਪਹਿਲਾਂ ਆਹ ਲਈ ਤੇ 2-3 ਮਹੀਨੇ ਪਹਿਲਾਂ ਉੱਥੋਂ ਸਕਾਰਪੀਓ ਲਈ ਸੀ। ਤੇ ਖਲਚੀ ਤੁਰ ਕੇ ਗਾਂਹ ਤੁਰੇ ਜਾਂਦੇ। ਤੇ ਆਹ ਕਾਰ ਆਪਾਂ ਸਾਰਿਆਂ ਨੂੰ ਦੱਸਿਆ ਵੀ ਸੀ ਵੀ ਇਹ ਟੈਕਸੀ ਦੇ ਕੰਮ ਲਈ ਲਈ ਆ। ਤੇ ਇਹਦੇ ਤੇ ਚਲੋ ਲਈ ਤੇ ਅਸੀਂ ਜਿਹੜੇ ਕੰਮ ਲਈ, ਹਲੇ ਉਹ ਕੰਮ ਚੱਲਿਆ ਨਹੀਂ, ਬਾਕੀ ਥੋੜ੍ਹੇ ਬਹੁਤ ਕਿਤੇ ਮਾੜੀ ਮੋਟੀ ਸਵਾਰੀ ਆ ਜਾਂਦੀ ਆ ਤੇ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਹਨਾ ਕੰਮ ਚੱਲ ਜਾਣਾ ਵਾ, ਕਿਹੜੇ ਵੇਲੇ ਹੌਲੀ ਹੌਲੀ, ਕਿਉਂਕਿ ਇਹ ਕੰਮ ਦੀ ਮਾਰਕੀਟ ਬਣਦੀ ਆ। ਹੁਣ ਅਸੀਂ ਚੱਲੇ ਆਂ ਆਪਣੇ ਘਰ ਦੇ ਯੂਜ਼ ਵਾਸਤੇ ਕਾਰ ਲੈਣ। ਵੈਸੇ ਤੇ ਉਦਾਂ ਅਸੀਂ ਥੋੜ੍ਹੀ ਲੇਟ ਹੀ ਲੈਣੀ ਸੀ ਤੇ ਹੁਣ ਮੋਨੂ ਆਉਣ ਡਿਆ ਵਾ ਵਿਆਹ ਵੇਖਣ ਮਾਮਾ ਜੀ ਦੇ ਮੁੰਡੇ ਦਾ, ਤੇ ਉਹਦਾ ਕਰਕੇ ਫਿਰ ਉਹਨੂੰ ਵੀ ਚਾਹੀਦੀ ਇੱਥੇ ਤੇ ਸਾਡੇ ਪ੍ਰਾਹੁਣੇ ਵੀ ਆਉਣੇ, ਕਾਰ ਦੀ ਸਾਨੂੰ ਪੈਣੀ ਲੋੜ। ਤੇ
ਉਹ ਅਕਾਰਡ ਅਸੀਂ ਦਿੱਤੀ ਵੇਚ।
ਦੂਸਰੀ ਅਸੀਂ ਜਿਹੜੀ ਛੋਟੀ ਕਾਰ ਸੀ ਉਹ ਵੇਚਤੀ ਆ, ਅਕਾਰਡ ਸੀਗੀ ਜਿਹੜੀ ਸਾਡੇ। ਮੈਂ ਖੁਸ਼ ਵਾਂ, ਮੁੰਡਾ ਤੇਰਾ ਗੱਡੀ ਲੈਣ ਲੱਗਾ ਵਾ।
ਹਾਂਜੀ, ਬਹੁਤ ਖੁਸ਼ ਹਾਂ।
ਮਹਾਰਾਜ ਨੇ ਕਿਰਪਾ ਕੀਤੀ, ਦੂਸਰੀ ਕਾਰ ਅਸੀਂ ਇੱਕੇ ਸਾਲ ਚ ਲੈ ਲਏ ਲੱਗੇ ਆਂ, 4 ਮਹੀਨਿਆਂ ਦੇ ਵਿੱਚ ਵਿੱਚ ਹੈ।
ਹਾਂ, ਪਰ ਅੱਗੇ ਜਿੰਨੀਆਂ ਵੀ ਗੱਡੀਆਂ ਲਈਆਂ, ਉਹ ਸਾਰੀਆਂ ਸੋਨੂ ਲੈ ਕੇ ਦਿੰਦਾ ਰਿਹਾ ਵਾ। ਆਹੋ। ਹੁਣ ਪਹਿਲੀ ਗੱਡੀ ਆਪਣੇ ਪੈਸਿਆਂ ਦੀ, ਆਪਣੀ ਕਮਾਈ ਦੀ ਲੈਣ ਲੱਗਾ।
ਆਹ ਗੱਡੀ ਵੀ ਮਾਮੇ ਸੋਨੂ ਨੇ ਲਈ ਆ। ਤੇ ਕਾਰੋਬਾਰ ਚਾਲੂ ਕਰਨ ਨੂੰ ਲਈ ਸੀਗੀ ਤੇ ਹੁਣ ਮੋਨੂ ਲੈਣ ਲੱਗਾ ਵਾ। ਮੋਨੂ ਆਂਹਦਾ ਵੀ ਮੈਂ ਵੀ ਕਮਾਈ ਕਰਨ ਡਿਆ ਭਈ, ਮੈਂ ਵੀ ਲੈਣੀ ਆ। ਤੇ ਹੁਣ ਚੱਲੇ ਆਂ ਕਾਰ ਲੈਣ। ਕਾਰ ਕਿਹੜੀ ਆ ਉਹ ਤੁਹਾਨੂੰ ਅਸੀਂ ਜਾ ਕੇ ਵਿਖਾਵਾਂਗੇ। ਸਤਿ ਸ੍ਰੀ ਅਕਾਲ ਮਾਸੜ ਜੀ। ਸਾਨੂੰ ਭਾਬੀ ਸਤਿ ਸ੍ਰੀ ਅਕਾਲ ਬੁਲਾ ਲਓ, ਤੁਹਾਡਾ ਡੈਡੀ ਆ।
ਰੈਂਗੋ ਨੇ ਬੁਲਾਈ?
ਨਹੀਂ, ਰੈਂਗੋ ਨੇ ਨਹੀਂ ਬੁਲਾਈ। ਰੈਂਗੋ।
ਉਹ ਥੱਲੇ ਵੜਿਆ।
ਰੈਂਗੋ ਨੇ ਕਿੱਦਾਂ ਪੂੰਡੀਆਂ ਕੀਤੀਆਂ। ਕਦੋਂ ਕਦੇ ਆਏ ਆ?
ਉਹ ਇੱਕ ਪੇਪਰ ਦਾ ਕਰਕੇ ਕੰਮ ਰੁਕਿਆ ਸੀ, ਫੇਰ ਹੀ ਨਹੀਂ ਤਾਂ ਨਹੀਂ ਤੁਰਨੇ।
ਮੈਂ ਤੁਰੇ ਜਾਂਦਾ।
ਹੁਣ ਨੂੰ ਖਿਲਚੀਆਂ ਪਹੁੰਚ ਜਾਣਾ ਏ।
कोई मेरी बात सुनो, ये जो आपने जब नंबर नोट किया ना, एक नंबर मेरे मोबाइल का नंबर उसमें मिक्स हो गया, इसलिए मेरे को फोन लग जाता है। खुशी राम जी का नंबर नहीं है जी ये।
ਇਹ ਖੁਸ਼ੀ ਰਾਮ ਨੇ 2 ਸਾਲ ਹੋ ਗਏ ਸਤਾ ਮਾਰਿਆ।
ਖੁਸ਼ੀ ਰਾਮ।
ਡੈਡੀ ਨੂੰ ਰੋਂਗ ਨੰਬਰ ਆਉਂਦੇ ਨੂੰ 2 ਸਾਲ ਹੋ ਗਏ।
ਅੱਛਾ।
ਤੇਰੀ ਯਾਰ ਕਿਹਾ ਵੀ ਸਾਡਾ ਨਹੀਂ ਆ, ਸਾਡਾ ਨਹੀਂ ਆ, ਸਾਡਾ ਨਹੀਂ।
ਡੈਡੀ ਨੂੰ ਹਿੰਦੀ ਸਿਖਾਤੀ ਉਹਨੇ।
मैं क्या बोल रहा हूँ सर, मेरा नंबर नहीं है, मेरा खुशी राम जी से कोई लेना देना नहीं है। मेरे को 2 साल से आप परेशान कर रहे हो, मैंने कंप्लेन कर देनी है, क्योंकि मेरे को परेशान करते हैं आप बार बार मेरे को फोन लगा के, बार बार करते, मैं कंप्लेन कर देनी, पुलिस कंप्लेन सर। क्योंकि हाँ? मैं आपको सर पहले भी बोला, आपने 4-5 दिन पहले मेरे को फोन किया था, मैं फिर भी बोला था मेरा नंबर नहीं है, मेरा नंबर डिलीट करो, ठीक है? तो आप बार बार मेरे को फोन करते हैं, क्यों परेशान करते हैं मेरे को? मेरा नंबर नहीं है, खुशी राम से मेरा कोई लेना देना नहीं है, ना मैं जानता हूँ खुशी राम जी को जी।
ਖੁਸ਼ੀ ਰਾਮ ਹੈ ਕੌਣ ਵਾ,
ਕਈਆਂ ਦਾ ਏਦਾਂ ਨੰਬਰ ਲੱਗਦੇ ਮੁੜ ਕੇ।
ਡੈਡੀ ਨੂੰ ਦੁਖੀ ਰਾਮ ਕੀਤਾ ਇਹਨੇ।
यही बोलता हूँ, जैसे अपना नंबर नोट करवाते हैं।
ਚਲੋ ਵੀ ਪਹੁੰਚ ਗਏ ਅਸੀਂ। ਗੱਡੀ ਹੁਣ ਤੁਹਾਨੂੰ ਵਿਖਾਉਂਦੇ ਆਂ ਕਿਹੜੀ ਲੈਣ ਲੱਗੇ ਆ। ਚਲੋ ਚਲੋ ਮੈਡਮ ਜੀ, ਤੁਰੋ ਅੱਗੇ ਅੱਗੇ। ਕੋਟ ਪਾ ਕੇ, ਪਰਸ ਲੈ ਕੇ ਤੇ ਨੋਟ ਲੈ ਕੇ ਆ ਗਈ ਉਹ ਬੀਬੀ। ਹੈਂ?
ਲੈ ਕੇ ਆ ਗਈ।
ਮੈਂ ਕੋਟ ਪਾ ਕੇ, ਪਰਸ ਪਾ ਕੇ ਤੇ ਨੋਟ ਲੈ ਕੇ ਬੀਬੀ ਆ ਗਈ ਗੱਡੀ ਲੈਣ।
ਹਾਂ।
ਹੈਂ?
ਆਹੋ ਤੇ।
ਆਪ ਇੰਨਾ ਟੌਰ ਮਾਰਿਆ ਤੇ ਡੈਡੀ ਸਾਡੇ ਨੂੰ ਨਹੀਂ ਮਰਾਇਆ ਟੌਰ।
ਉਹ ਆਪ ਘੱਟ ਟੌਰ ਉਧਰ ਵੇਖ।
ਹਾਂ, ਮੈਂ ਆਪ ਕੋਟ ਕਾਟ ਜੇ ਏਡੇ ਚਾੜ੍ਹ ਲਏ ਤੇ ਡੈਡੀ ਨੂੰ ਜੈਕਟ ਜਿਹੀ ਪਵਾ ਕੇ ਲਿਆਂਦਾ ਵਾ।
ਨਹੀਂ, ਮੈਂ ਜੈਕਟ ਨਵੀਂ ਹੈ ਮੇਰੀ ਵੀ।
ਆਹੋ, ਆਹ ਲੱਗੀ ਸਾਡੀ ਗੱਡੀ। ਗੱਡੀ ਲੈਣ ਲੱਗੇ ਆ ਵੋਕਸਵੈਗਨ ਦੀ, ਪਤਾ ਨਹੀਂ ਵੋਕਸਵੈਗਨ ਕਿ ਫੋਕਸਵੈਗਨ ਕਹਿੰਦੇ ਆ, ਉਹਦੀ ਆ ਵਿਰਟਸ। ਚਲੋ, ਮੈਨੂੰ ਲੱਗਦਾ ਇਹੋ ਹੀ ਆ, ਸਾਹਮਣੇ ਲਾਈ ਉਹਨਾਂ ਡਿਲੀਵਰੀ ਵਾਸਤੇ। ਚਲੋ ਜੀ ਚਲੋ, ਆਈ ਆ ਉਹ। ਚਲੋ ਚਲੋ। ਮੰਮੀ, ਕੀ ਨਾਂ ਮੰਮੀ? ਕੀ ਨਾਂ? ਕੀ ਨਾਂ ਸੀ ਗੱਡੀ ਦਾ? ਇੱਕ ਮਿੰਟ। ਚਲੋ ਵੀ ਕਰੀਏ ਫਾਰਮੈਲਟੀਆਂ ਤੇ। ਸਾਈਨ ਕਰਦੇ ਸਾਰੇ।
ਹੋ ਗਿਆ?
ਹੋ ਗਏ ਸਾਈਨ, ਹੁਣ ਬਸ ਗੱਡੀ ਦੀ ਡਿਲੀਵਰੀ ਲੈਣੀ।
ਠੀਕ ਆ।
5-7 ਮਿੰਟ 'ਚ ਬਾਕੀ ਸਾਰਾ ਪ੍ਰੋਸੀਜਰ ਡਨ ਹੋ ਗਿਆ ਨਾ ਭਾਈ? ਥੋੜ੍ਹਾ ਬਹੁਤ ਰਹਿ ਗਿਆ ਵਾ। ਆਹ ਦੂਜੀ ਵਾਰ ਮੈਂ 4 ਮਹੀਨਿਆਂ 'ਚ 8-10 ਇਕੱਠੇ ਸਾਈਨ ਮਾਰੇ ਏਜੰਸੀਆਂ ਜਾ ਕੇ।
ਇਹ ਤੀਜੀ ਗੱਡੀ ਹੋ ਗਈ ਵਿਨੋਦ ਵਾਲੀ ਪਾ ਕੇ।
ਵਿਨੋਦ ਵਾਲੀ ਪਾ ਕੇ ਤੀਜੀ ਹੋ ਗਈ। ਚਲੋ।
ਨਵੀਂ।
ਮਹਾਰਾਜ ਕਿਰਪਾ ਕਰੇ, ਗੱਡੀਆਂ ਲੈਂਦੇ ਰਹੀਏ।
ਆ ਲੈ ਵੀ, ਆ ਲੈ ਮਨਜੋਤ ਸਿੰਘ।
ਮਨਜੋਤ ਬੜਾ ਖੁਸ਼ ਵਾ ਤੇ।
ਖੁਸ਼ ਹੋਣਾ ਨਹੀਂ ਆ, ਗੱਡੀ ਲੈਣ ਲੱਗਾ, ਲੈਣ ਮੋਨੂ ਲੱਗਾ, ਚਲਾਉਣੀ ਮੈਂ ਵਾਂ।
2,84,000 ਗਰੁੱਪ ਚ ਪਾਈ।
ਮੈਂ ਇਹ ਆਖਣ ਡਿਆ ਵੀ ਮੋਨੂ ਸੇਠ, ਮੋਨੂ ਸੇਠ, ਧੰਨਵਾਦ। ਨਹੀਂ, ਤਹਾਨੂੰ ਐਡੀ ਤਗੜੀ ਗੱਡੀ ਦੇ ਵਿੱਚ ਸਰ੍ਹਾਣੇ ਲਾ ਕੇ ਦੇ ਦੇਣ ਲੱਗੇ ਆ ਤੇ ਹਲੇ ਵੀ ਗਿਫਟ ਦੀ ਲੋੜ ਤੁਹਾਨੂੰ?
ਨਹੀਂ, ਗਿਫਟ ਤੇ ਓਦਾਂ ਮੈਂ ਉਹ ਦਿੰਦੇ ਆ ਕਿ
ਕੱਪ ਗਲਾਸੀਆਂ ਹੀ ਮੰਮੀ ਆਪਣੀਆਂ ਇਕੱਠੀਆਂ ਕਰੀ ਜਾਂਦੀ ਵੀ ਗਿਫਟ ਦੇ ਦਿਓ, ਕੱਪ ਗਲਾਸ।
ਬਹੁਤ ਆਪਣੇ ਕੋਲ, ਕੱਪਾਂ ਦਾ ਨਹੀਂ ਲੇਖਾ। ਮੈਂ ਓਦਾਂ ਗੱਲ ਕਰਦੀ ਆ ਵੀ ਗਿਫਟ ਦੇਣ ਵਾਲੇ ਲੋਕਾਂ ਨੂੰ।
ਮੰਮੀ, ਗਿਫਟ ਕਿੱਥੇ ਦਿੱਤਾ ਵਾ? ਕਿਸੇ ਚ ਵੀ ਨਹੀਂ ਆ ਚਾਬੀ।
ਆਵੇ, ਆਵੇ।
ਉਹ ਗਿਫਟ ਨਹੀਂ ਆ।
ਆਵੇ, ਆਵੇ, ਆਵੇ।
ਉਹ ਮੰਮੀ, ਗਿਫਟ ਨਹੀਂ ਆ ਉਹ। ਉਹ ਭਲਾ ਕੀ ਆ? ਧਿਆਨ ਨਾਲ ਵੇਖੋ। ਉਹ ਕੱਲਾ ਪੇਪਰ ਜਿਹਾ ਵਾ ਗਾ ਉੱਤੇ।
ਬੈਗ ਵਾ।
ਬੈਗ ਜਿਹਾ ਵਾ ਵਿੱਚ, ਆਹੋ। ਪਤਾ ਨਹੀਂ ਕੀ ਆ।
ਬੈਗ ਫੜਾਉਂਦਾ।
ਤੈਨੂੰ ਵੀ ਬੈਗ ਫੜਾ ਦੇਣਗੇ ਜੇ ਹੋਇਆ, ਉਹਨਾਂ ਨੇ ਦੇਣਾ ਹੋਇਆ ਦੇ ਦੇਣਗੇ। ਹਾਂ, ਹੁਣ ਗੱਡੀ ਦੀ ਚਾਬੀ ਫੜਾ ਦੇਣੀ, ਚਾਬਾ ਐਡਾ ਤਕੜਾ, ਹੋਰ ਕੀ ਚਾਹੀਦਾ?
ਲੱਖਾਂ ਦੀ ਚੀਜ਼ ਵਾ ਤੇ ਵੇਖ ਲਾ ਗਿਫਟ।
ਇਹ ਪੰਜਾਬੀਆਂ ਦੀ
ਹਨਾ, ਗਿਫਟ ਤੇ ਗਿਫਟ ਹੀ ਹੁੰਦਾ ਵਾ।
ਪੰਜਾਬੀਆਂ ਦੀ ਇਹ ਆਦਤ ਵਾ ਕਿ ਫ੍ਰੀ ਚੀਜ਼ ਨਹੀਂ ਛੱਡਣੀ। ਜੇਹੜੇ ਪੈਸੇ ਖਰਚਣੇ ਉਹ ਤੇ ਖਰਚਣੇ ਆ ਕਾਰ ਤੇ, ਫ੍ਰੀ ਚੀਜ਼ ਨਹੀਂ ਛੱਡਣੀ ਮੰਮੀ ਸਾਡੀ।
ਕਹਿੰਦਾ ਸਾਡਾ ਕੁੱਤਾ ਮੰਗਣ ਡਿਆ ਸੀ, ਨਿਕਾਲ ਕਰ ਰੱਖਣ ਡਿਆ।
ਰੈਂਗੋ?
ਆਂਹਦਾ ਆਹ ਦੇ ਦਿਓ ਮੈਨੂੰ। ਰੌਲਾ ਰਾਲਾ ਪਾ ਕੇ ਰੈਂਗੋ ਆਹ ਮੰਗਣ ਡਿਆ।
ਮੈਂ ਕੀ ਕਹਿਣ ਡਿਆ ਮੈਨੂੰ, ਮੈਂ ਨਾ ਖਿਲਾਰ ਦੇਣਾ ਸਾਰੇ।
ਰੌਲਾ ਰੌਲਾ।
ਰੈਂਗੋ ਨੂੰ ਇੱਥੇ ਬਹਾ ਲਓ ਊਟੇ ਲਵੇ।
ਨਹੀਂ ਬਹਿਆ ਜਾਂਦਾ। ਕੁੜੀਆਂ ਦੇ ਮੂੰਹਾਂ ਝੱਟ ਆਇਆ ਉਹਨਾਂ ਦਾ।
ਆਹੋ, ਹੁਣ ਨਵੇਂ ਕਾਰ ਓਨਰ ਨੂੰ ਵਧਾਈਆਂ ਵੀਰ, ਤੈਨੂੰ ਬਹੁਤ ਬਹੁਤ।
ਕਾਰ ਓਨਰ ਬਾਬਾ ਤੇਗ ਬਹਾਦਰ ਆ, ਅਸੀਂ ਕਾਹਦੇ ਕਾਰ ਓਨਰ ਆ?
ਮੈਂ ਫਿਲਹਾਲ ਤੇ ਬਾਬਾ ਤੇਗ ਬਹਾਦਰ ਤੈਨੂੰ ਦੇਣ ਡਿਆ ਵਾ, ਤੇਰੇ ਹੱਥਾਂ ਦੇ ਥਰੂ ਹੀ ਆਉਣ ਡਿਆ ਸਾਡੇ ਕੋਲ।
ਉਹ ਮਹਾਰਾਜ ਦਾ ਹੀ ਆ ਸਾਰਾ ਕੁਝ, ਰੱਬ ਦਾ ਹੀ ਹੁੰਦਾ ਵਾ ਜਾਂ ਵੱਡਿਆਂ ਦਾ ਹੁੰਦਾ। ਤੁਹਾਨੂੰ ਵਧਾਈਆਂ ਬਹੁਤੀਆਂ ਬਹੁਤੀਆਂ ਕਿ ਜਿਨ੍ਹਾਂ ਚਲਾਉਣੀਆਂ, ਸਾਨੂੰ ਤੇ ਇੱਥੇ ਆ, ਜੋ ਟਰੱਕ ਲਾਊਂਗਾ ਮੈਂ, ਮੈਨੂੰ ਉਦੋਂ ਵਧਾਈਆਂ ਦਿਓ।
ਚਲੋ ਬਾਬੇ ਨੇ
ਕਾਰ ਲਈ ਤੇ ਬਾਬਾ ਟਰੱਕ ਵੀ ਦੇ ਦੂਗਾ।
ਆਹੋ, ਕੋਈ ਨਹੀਂ।
ਮੈਨੀਫੈਸਟ ਕਰੀਦਾ, ਮੈਨੀਫੈਸਟ ਕਰਦਾ ਮੁੰਡਾ ਵਾ, ਡੋਰਾਂ ਰੱਬ ਤੇ ਆ। ਚਲੋ। ਅੱਜ ਤੁਹਾਨੂੰ ਇਹ ਲੈ ਕੇ ਦਿੱਤੀ ਆ ਤੇ ਇਨ ਫਿਊਚਰ ਤੁਹਾਨੂੰ ਕਿਤੇ ਰੇਂਜ ਰੋਵਰਾਂ ਦੇ ਵੀ ਕਿਤੇ ਦਰਸ਼ਨ ਕਰਾਵਾਂਗੇ ਜੇ ਮਹਾਰਾਜ ਨੇ ਕਿਤੇ ਚਾਹਿਆ। ਲਾਂਚ ਹੁੰਦਿਆਂ ਲਵਾਂਗੇ ਕਿਤੇ।
ਠੀਕ ਆ, ਫਿਰ ਉਹ ਲੈ ਕੇ ਤੇ ਉਹ ਵੀ ਫਿਰ ਮੈਨੂੰ ਦੇ ਦੇਣੀ ਤੂੰ, ਜਿੱਦਾਂ ਆਹ ਦੇ ਦੇਣੀ ਹੁਣ।
ਕਿਉਂ, ਉਹ ਵੀ ਚਲਾਊਗਾ।
ਤੇਰੀ ਆ ਕਿ ਤੇਰੇ ਨਾਂ ਤੇ ਹੀ ਆ ਗੱਡੀ।
ਆਹੋ ਕਿ ਮੈਂ ਗੱਡੀ ਆ ਸੱਚ ਲੈ ਦੋਵੇਂ ਮੇਰੇ ਨਾਂ ਤੇ ਆ। ਉਹ ਜੇ ਮੈਂ ਮੁੱਕਰ ਜਾਂ ਤੇ ਮੈਂ
ਪਹਿਲਾਂ ਬਾਬੇ ਤੇਰੇ, ਹੁਣ ਬਾਬਿਆਂ ਨੇ ਵੇਖ ਵੇਖ ਮਿਹਨਤਾਂ ਕੀਤੀਆਂ ਸੀ, ਉਹਨਾਂ ਵੱਲ ਵੇਖ ਵੇਖ ਤੇ ਆਪ ਲੈਣ ਜੋਗੇ ਹੋਏ ਆ। ਡੈਡੀ ਵੱਲ, ਬਾਪੂ ਵੱਲ ਵੇਖ ਕੇ ਮਿਹਨਤ ਕੀਤੀ। ਸਾਰੇ ਮਾਸੀ ਪੁੱਤ ਭਰਾ ਸਾਰੇ ਮਿਹਨਤਾਂ ਕਰਦੇ, ਮਿਹਨਤਾਂ ਨੂੰ ਹੀ ਭਾਗ ਲੱਗਦੇ।
ਪਹਿਲਾਂ ਵੀਰ ਤੈਨੂੰ ਤੇਰੀ ਗੱਡੀ ਦੀਆਂ ਵਧਾਈਆਂ।
ਬਹੁਤ ਬਹੁਤ ਭਰਾਵਾਂ ਨੂੰ।
ਤੈਨੂੰ ਵੀ ਵੀਰ ਬਹੁਤੀਆਂ ਬਹੁਤੀਆਂ ਵੱਡੇ ਭਰਾ ਨੂੰ।
वो गाड़ी अच्छा, बहुत अच्छा गाड़ी है।
आपके वाला भी अच्छा है।
माइलेज भी तो देगा और फीचर भी बहुत है।
ਫੀਚਰ ਵੀ ਬਹੁਤ ਹੈ। ਉਹ ਮੈਂ ਸਰ, ਮੈਂ ਕੀ ਆਖਣ ਡਿਆ, ਇੱਕ ਗੱਲ ਦਾ ਨਜ਼ਾਰਾ ਸੀ, ਜਦੋਂ ਵੱਡੇ ਭਰਾ ਬਾਹਰ ਹੋਣ ਨਾ, ਮਗਰ ਨਜ਼ਾਰੇ ਉੱਧਰ ਵਿਨੋਦ ਹੋਣਾਂ ਨੂੰ ਲੱਗੇ, ਇੱਧਰ ਮੈਨੂੰ ਲੱਗੇ ਆ।
ਬਹੁਤ ਸੋਹਣੇ, ਬਹੁਤ।
ਇੱਧਰ, ਇੱਧਰ ਵੇਖ, ਇੱਧਰ ਪਨੀਰ ਭੁਰਜੀ ਚੱਲਣ ਡਈ ਆ, ਤੂੰ ਯਾਰ ਇੱਧਰ ਵੀ ਵੜੇ ਆ।
ਆਏ ਓਏ। ਚਲੋ ਜੀ, ਪਾ ਤਾ ਝੱਗਾ ਫਿਰ ਹੈਂ ਗੱਡੀ ਨੂੰ। ਲਾ ਦਈਏ ਹੁਣ ਝੱਗਾ ਤੇ ਲੈ ਜਾਈਏ ਇਹਨੂੰ। ਡੈਡੀ ਮੱਠਾ ਮੱਠਾ ਜਿਹਾ ਹੱਸੀ ਜਾਂਦੇ ਸਵੇਰ ਦੇ ਅੱਜ।
ਮੈਂ ਤਾਂ ਸਵੇਰ ਦਾ ਹੱਸ ਨਿਕਲਣ ਡਿਆ ਵਾ।
ਹੈਂ?
ਆ ਗਏ ਮੈਡਮ।
ਸਰ ਨੇ ਮੈਨੂੰ ਡੀਲ ਬਹੁਤ ਵਧੀਆ ਕੀਤਾ ਤੇ ਨਾਲ ਓਦਾਂ 5 ਲੀਟਰ ਦਿੰਦੇ, ਮੈਨੂੰ 10 ਲੀਟਰ ਤੇਲ ਦਿੱਤਾ।
ਹੋਣੀ ਹੈ।
ਹਾਂਜੀ?
ਸਾਡੀ ਹਲੇ ਇੰਟਰਵਿਊ ਹੋਣੀ ਹੈ।
ਅੱਛਾ, ਹੋਣੀ ਹੈ?
ਹੋਣੀ ਹੈ, ਹਲੇ ਰੁਕ ਜਾਓ, ਕੋਈ ਗੱਲ
ਕੋਈ ਨਹੀਂ, ਇੰਟਰਵਿਊ ਆ, ਮੇਰਾ ਕੰਮ ਹੀ ਹੁਣ ਇਹ ਹੈਗਾ, ਯੂਟਿਊਬਰ ਵਾਂ ਤੇ ਇਹੋ ਕੁਛ ਆ ਮੇਰੇ ਕੋਲ।
ਪ੍ਰੋਪਰ ਮਾਈਕ ਪੈਨਲ ਆਪਾਂ ਰੱਖਿਆ ਹੋਇਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸੱਦ ਲਓ ਉਹਨਾਂ ਨੂੰ ਵੀ, ਕੇਕ ਵੀ ਆ ਗਿਆ। ਵੋਕਸਵੈਗਨ।
ਭਾਜੀ, ਤੁਸੀਂ ਵੀ ਆਓ ਲਾਗੇ। ਜਦੋਂ ਕਹਿਣਗੇ।
ਆਹ ਖਿੱਚ ਲਓ ਕੱਪੜੇ,
ਖਿੱਚੋ, ਖਿੱਚੋ, ਤਾਂ ਕਰੋ, ਤਾਂ ਕਰੋ। ਚਾਬੀ ਫੜਾ ਦੇ, ਬਾਪੂ ਨੂੰ ਫੜਾ ਇੱਕ ਮਿੰਟ। ਧੀਆਂ, ਧੀਆਂ ਲਕਸ਼ਮੀਆਂ ਹੁੰਦੀਆਂ ਵਾ, ਲਕਸ਼ਮੀਆਂ, ਚਾਬੀ ਫੜਾਓ।
ਚਲੋ। Done. Thank you so much, thank you so much. Thank you so much. ਚਲੋ ਜੀ, ਡਨ ਹੋ ਗਈ। ਬਹੁਤ ਬਹੁਤ ਵਧਾਈਆਂ ਡੈਡੀ ਤੁਹਾਨੂੰ, ਮੰਮੀ ਤੁਹਾਨੂੰ ਤੇ ਪਾਪਾ ਜੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਚਲੋ, ਉਹਨਾਂ ਨੇ ਸ਼ਾਇਦ ਮੇਰਾ ਨਾਲ ਹੀ। Congratulations to Mr. Manjot Singh for our new car, Virtus GT Plus DSG Chrome.
Chrome. Very good, very
Firstly, sir, welcome to Volkswagen family. Sir, ਤੁਹਾਡੇ ਕੋਲ ਫੀਡਬੈਕ ਲੈਣਾ ਚਾਹੂੰਗੀ, ਜਿੱਦਾਂ ਤੁਸੀਂ ਅੱਜ ਆਪਣੀ ਫੈਮਿਲੀ ਨਾਲ ਗੱਡੀ ਦੀ ਡਿਲੀਵਰੀ ਲੈਣ ਆਏ ਹੋ ਵਰਟਸ ਕਾਰ ਦੀ, ਤੇ ਆਪਣਾ ਫੀਡਬੈਕ ਐਕਸਪੀਰੀਅੰਸ ਸ਼ੇਅਰ ਕਰੋ ਸਰ, ਕਿ ਤੁਹਾਨੂੰ ਕਿਸ ਤਰ੍ਹਾਂ ਦਾ ਸਾਡਾ ਸਟਾਫ ਲੱਗਾ ਐਂਡ ਗੱਡੀ ਦੇ ਫੀਚਰਸ ਵਗੈਰਾ, ਤੁਹਾਨੂੰ ਕੀ ਚੀਜ਼ ਅੱਛੀ ਲੱਗੀ ਫੋਕਸਵੈਗਨ ਦੀ, ਜਿਹੜੀ ਤੁਸੀਂ ਗੱਡੀ ਬਾਏ ਕਰ ਰਹੇ ਹੋ ਫੋਕਸਵੈਗਨ ਦੀ?
ਅੱਛਾ ਮੈਡਮ, ਕਾਫੀ ਦੇਰ ਤੋਂ ਹੀ ਗੱਡੀ ਵੇਖਣ ਡਏ ਸੀ, ਆਪਣੇ ਪਰਸਨਲ ਯੂਜ਼ ਦੀ ਗੱਡੀ ਲੈਣੀ, ਮੇਰੇ ਬ੍ਰਦਰ ਨੇ ਲੈਣੀ ਸੀ। ਤੇ ਪਹਿਲਾਂ ਵੀ 2-3 ਦਿਨ ਪਹਿਲਾਂ ਵੀ ਫਾਦਰ ਸਾਹਿਬ ਨਾਲ ਮੈਂ ਵਿਜ਼ਿਟ ਕੀਤਾ ਇੱਥੇ, ਟੈਸਟ ਡਰਾਈਵ ਲਈ ਸੀ ਤੇ ਨਵੀਨ ਸਰ ਨੂੰ ਮੈਂ ਮਿਲਿਆ ਸੀ। ਤੇ ਮਤਲਬ ਪਹਿਲੀ ਪਹਿਲੀ ਮਿਲਣੀ ਦੇ ਵਿੱਚ ਹੀ ਉਹਨਾਂ ਨੇ ਸਾਰਾ ਕੁਝ ਜਿੱਦਾਂ ਨਾ ਕਲੀਅਰ ਕਰ ਦਿੱਤਾ ਸਾਨੂੰ ਕਿ ਕਿੰਨੇ ਤੁਹਾਨੂੰ ਪ੍ਰਾਈਸ ਮਿਲੂਗਾ, ਜੋ ਵੀ ਬਾਰਗੇਨ ਕਰਨਾ ਹੈ ਉਹਨਾਂ ਨਾਲ ਹੋ ਗਿਆ। ਉਹਨਾਂ ਨੇ ਬਹੁਤ ਵਧੀਆ ਸਾਨੂੰ ਡੀਲ ਕੀਤਾ। ਇੱਥੇ ਅੱਜ ਆਏ ਆ ਤੇ ਸਾਰਾ ਕੇਕ ਤੱਕ ਪ੍ਰੋਵਾਈਡ ਕੀਤਾ, ਸੈਲੀਬ੍ਰੇਸ਼ਨ ਵੀ ਬਹੁਤ ਵਧੀਆ ਸੀ। ਪਲੱਸ ਗੱਡੀ ਤੇ ਚਲੋ ਬੰਦੇ ਨੇ ਆਪਣੀ ਪਸੰਦ ਦੀ ਲੈਣੀ ਹੁੰਦੀ, ਪਰ ਗੱਡੀ ਵੀ ਬਹੁਤ ਵਧੀਆ, A1 quality ਹੈ। Thank you so much.
Thank you, sir. Thank you, sir, ਇੰਨਾ ਅੱਛਾ ਫੀਡਬੈਕ ਦੇਣ ਵਾਸਤੇ। Sir, again, congratulations for your Volkswagen.
Thank you so much. Thank you. ਮੈਂ ਕਿਆ ਕਹਿੰਦਾ?
ਹਾਂਜੀ।
ਪਹਿਲੀ ਇੰਟਰਵਿਊ ਕਾਰ ਦੀ ਦਿੱਤੀ ਮੈਂ। ਚਲੋ, ਕਿਤੇ ਪੋਡਕਾਸਟ ਵੀ ਕਰਾਂਗੇ, ਟਾਈਮ ਆਊਗਾ। ਨਹੀਂ ਤੇ ਆਪਣਾ ਹੀ ਪੋਡਕਾਸਟ ਚਾਲੂ ਕਰ ਦੇਣਾ, ਮੇਰਾ ਇਰਾਦਾ YouTube ਤੇ ਕਰ ਹੀ ਦਵਾਂ।
ਸਹੀ ਹੈ ਸਰ, ਫਾਲੋਅਰਸ ਤੁਹਾਡੇ ਸਹੀ ਚੱਲ ਰਹੇ ਆ। ਤਾਂ ਸਟਾਰਟ ਕਰ ਦੋ, ਜ਼ਿਆਦਾ ਵਧੀਆ ਜੇ।
ਫਾਲੋਅਰਸ ਤਾਂ ਬਹੁਤ ਆ।
ਹਾਂ।
Thank you so much.
ਨਹੀਂ, ਅਸੀਂ ਤੇ ਕਰਦੇ ਸਰ ਕੋ ਫੋਲੋ, ਪੁੱਛੋ।
ਮੈਂ ਵੀ ਨਾਲੋਂ ਨਾਲ ਸਬਸਕ੍ਰਾਈਬਰ ਵਧਾਈ ਜਾਈਦੇ।
ਮੈਂ ਵੀ ਹੁਣ ਪਾਤਾ, ਗਰੁੱਪ ਚ ਪਾਤਾ ਵਾ ਆਪਣੇ, ਜਿਹੜੇ ਆਪਣੇ ਲਾਲੀ ਮੋਟਰ ਗਰੁੱਪ ਚ।
Thank you.
ਕਿਹੜੇ ਪੰਪ ਤੇ ਜਾਣਾ ਆਪਾਂ?
ਤੁਸੀਂ ਚਲਾਓ ਗੱਡੀ।
ਹਾਂ, ਮੈਂ ਚਲਾਉਣਾ, ਚਲਾਉਣਾ।
ਚਲੋ, ਤੋਰੋ ਫਿਰ ਗੱਡੀ। ਬਹਿ ਜਾਓ, ਬਹਿ ਜਾਓ।
ਕੋਈ ਫੌਜਾਂ ਨਹੀਂ ਹੈ, ਕੋਈ ਯੋਧੇ।
ਟਾਹਲਾ ਸਾਹਿਬ ਦਰਸ਼ਨ ਕਰਨ ਆ ਗਏ ਹੁਣ ਗੱਡੀ ਲੈ ਕੇ ਸਿੱਧੇ।
ਇਹ ਤੁਹਾਡੇ ਸੇਵਕ ਸਿੱਖ ਦਾਸ ਸਾਰੇ ਤੁਹਾਡੇ ਨਾਲ ਹੁੰਦੇ ਹਨ।
ਲੈ ਲਿਆ ਬੇਟਾ ਨਵੀਂ ਗੱਡੀ ਤੇ?
ਹਾਂ, ਪੂਰੀ ਅਕੋਰਡ ਵਾਲੀ ਫੀਲਿੰਗ।
ਪੂਰੀ?
ਨਹੀਂ, ਨਹੀਂ, ਉਹਦੇ ਵੀ।
ਹਾਂ, ਚਲੋ। ਕਰੋ ਹੁਣ ਬਾਬੇ ਦਾ ਸ਼ੁਕਰ ਤੇ ਫੇਰ।
ਦੇਖ ਲਿਆਈਏ ਬਾਬਾ।
ਉੱਥੋਂ ਲੈਣੀ ਪਊਗੀ। ਚਲੋ, ਸ਼ੁਕਰ ਵਾਹਿਗੁਰੂ ਤੇਰਾ, ਸ਼ੁਕਰ।
ਸੁਣ ਕੇ ਨਾ ਸਤਿਗੁਰੂ ਮਹਾਰਾਜ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਫੇਰ ਤੋਂ। ਗੱਡੀ ਦੀ ਡਿਲੀਵਰੀ ਅਸੀਂ ਲੈ ਲਈ ਆ ਤੇ ਮਹਾਰਾਜ ਦੇ ਨਮਸਕਾਰ ਵੀ ਕਰਤਾ, ਸ਼ੁਕਰਾਨਾ ਵੀ ਕਰਤਾ। ਤੇ ਹੁਣ ਅਸੀਂ ਜਾਣ ਡੇ ਆਂ, ਬੇਬੀ ਆਂਟੀ ਨੂੰ ਵਾਅਦਾ ਕੀਤਾ ਸੀ ਵੀ ਗੱਡੀ ਨਵੀਂ ਦਾ ਤੋਹਫਾ ਤੈਨੂੰ ਦਵਾਂਗੇ, ਤੇ ਉਹਨੂੰ ਹੁਣ ਰਜਾਈ ਲੈ ਕੇ ਦੇਣੀ ਆ। ਇੱਥੇ ਲਾਗੇ ਟਾਹਲਾ ਸਾਹਿਬ ਦੇ ਰਜਾਈ ਮਿਲਦੀ ਆ, ਉੱਥੋਂ ਹੁਣ ਰਜਾਈ ਲੈਣ ਚੱਲੇ ਆਂ। ਤੇ
ਪਾਪਾ, ਕਿੰਨੀ ਕੁ ਖੁਸ਼ੀ ਅੱਜ ਪੋਤਿਆਂ ਨੇ ਗੱਡੀ ਲਈ?
ਆਹ, ਬੜੀ ਤੇ। ਪਾਪਾ ਤੇ ਫੇਰ ਅੱਜ ਦਾ ਮੇਨ ਬੰਦਾ ਸ਼ਾਹ ਪਾਪਾ ਆ ਗਏ। ਪਾਪੇ ਦੀ ਜੇਬ ਚੋਂ ਹੀ ਗਏ ਆ। ਤੇ ਸਭ ਤੋਂ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜੇ ਮੈਨੂੰ ਵੇਖਦੇ, ਮੈਨੂੰ ਸਪੋਰਟ ਕਰਦੇ, ਕਿਉਂਕਿ ਤੁਹਾਡੇ ਸਾਰਿਆਂ ਦੀ ਸਪੋਰਟ ਦੇ ਕਰਕੇ ਹੀ ਆਹ ਸਾਰੀਆਂ ਚੀਜ਼ਾਂ ਮੇਰੀ ਜ਼ਿੰਦਗੀ 'ਚ ਆਉਣ ਡਈਆਂ ਵਾ। ਤੇ ਉਸ ਤੋਂ ਬਾਅਦ ਜਿਹੜਾ ਧੰਨਵਾਦ ਆ ਉਹ ਮੇਰੇ ਵੱਡੇ ਭਰਾ ਦਾ, ਜਿਹਨੇ ਮੇਰੇ ਹੁਣ ਤੱਕ ਸਾਰੇ ਹੀ ਸ਼ੌਂਕ ਪੁਗਾਏ ਆ। ਜਿਹੜੀ ਚੀਜ਼ ਕਹਿ ਤੀ ਆ ਲੈ ਕੇ ਦਿੱਤੀ ਆ। ਆਹ ਗੱਡੀ ਵੀ ਮੈਨੂੰ ਉਹਨੇ ਹੀ ਲੈ ਕੇ ਦਿੱਤੀ ਆ, ਜਾਂ ਆਹ ਮੋਬਾਈਲ ਜਿਹਤੇ ਮੈਂ ਵੀਡੀਓ ਬਣਾਉਣਾ ਇਹ ਵੀ ਉਹਨੇ ਲੈ ਕੇ ਦਿੱਤਾ, ਤੇ ਗਾੜੀ ਵੀ ਉਹਨੇ ਹੀ ਲਿਆ ਵਾ ਫੇਰ। ਤੇ ਬਹੁਤ ਬਹੁਤ ਧੰਨਵਾਦ ਤੇ ਵਾਹਿਗੁਰੂ ਹਰ ਇੱਕ ਨੂੰ ਇਹੋ ਜਿਹਾ ਵੱਡਾ ਭਰਾ ਦੇਵੇ। ਮੋਨੂ, thank you so much, ਬਹੁਤ ਘੈਂਟ ਗੱਡੀ ਆ।
ਹਰ ਇੱਕ ਦਾ ਸੁਪਨਾ ਪੂਰਾ ਹੋਵੇ, ਹਰ ਇੱਕ ਨੂੰ ਵਾਹਿਗੁਰੂ ਦੇਵੇ।
Thank you ਆ ਤੇ ਤੇਰੇ ਨਾਲ ਲਵ you ਬਹੁਤ ਸਾਰਾ। ਛੇਤੀ ਛੇਤੀ ਆ ਜਾ ਹੁਣ, ਤੇਰੀ ਵੇਟ ਵਾ ਤੇ ਤੇਰੇ ਨਾਲ ਬਹਿ ਕੇ ਹੂਟੇ ਲਵਾਂਗੇ, ਘੁੰਮਾਂ ਫਿਰਾਂਗੇ। ਤੇ ਗੱਡੀ ਹੁਣ ਅਸੀਂ ਜਾਣ ਡੇ ਆਂ ਇੱਧਰ ਨੂੰ, ਗੱਡੀ ਮੈਂ ਚਲਾਉਣ ਡਿਆ ਵਾਂ ਫਿਲਹਾਲ। ਤੇ ਇੱਧਰੋਂ ਲੈ ਕੇ ਆਪਾਂ ਰਜਾਈ, ਫੇਰ ਆਪਾਂ ਚੱਲ ਜਾਣਾ ਘਰੇ। ਤੇ ਹਲੇ ਲਾਗੇ ਬੰਨੇ ਤੇ ਕਿਸੇ ਨੂੰ ਨਹੀਂ ਪਤਾ, ਗੁਰਸ਼ਰਨ ਹੋਣਾਂ ਘਰੇ ਵੀ ਨਹੀਂ ਕਿਸੇ ਨੂੰ ਪਤਾ, ਤੇ ਹਰ ਕਿਸੇ ਨੂੰ ਨਹੀਂ ਪਤਾ, ਸਿਰਫ ਵਿਨੋਦ ਹੋਣਾਂ ਨੂੰ ਮਾੜਾ ਮੋਟਾ ਪਤਾ ਵਾ, ਕਿਉਂਕਿ ਮਾਸੜ ਜੀ ਨਾਲ ਹੀ, ਮਾਸੀ ਜੀ ਹੋਣਾਂ ਨੂੰ ਨਹੀਂ ਪਤਾ ਅਜੇ। ਤੇ ਸਾਰਿਆਂ ਲਈ ਸਰਪ੍ਰਾਈਜ਼ ਹੀ ਆ। ਤੇ ਗੱਡੀ ਬਹੁਤ ਵਧੀਆ ਚੱਲਦੀ ਆ ਤੇ ਬਹੁਤ ਖੁਸ਼ ਵਾਂ ਮੈਂ ਅੱਜ। ਮੈਂ ਸਵੇਰ ਦਾ ਅੱਜ ਕੋਈ ਖਾਧਾ ਵੀ ਨਹੀਂ ਆ ਤੇ ਮੈਨੂੰ ਭੁੱਖ ਵੀ ਨਹੀਂ ਲੱਗਣ ਡਈ। ਸੋਹਣੀ ਆ।
ਬਹੁਤ ਬਹੁਤ
ਤੁਹਾਨੂੰ ਵੀ। ਹੁਣ ਤਾਂਹੀਓ ਤੁਹਾਡੇ ਕੋਲ ਆਏ ਆ ਤੇ ਆਪਾਂ।
ਬੰਦ ਛੋਲੇ ਖਾਓਗੇ?
ਨਹੀਂ ਬਸ।
ਕੋਈ ਚਾਹ ਠੰਡਾ?
ਨਹੀਂ, ਅੱਜ ਨਹੀਂ ਭੁੱਖ ਲੱਗਣ ਡਈ, ਅੱਜ ਖੁਸ਼ੀ ਇੰਨੇ ਆ।
ਗੱਡੀ ਦੀ ਖੁਸ਼ੀ ਤੇ। ਅੱਛਾ, ਹੁਣੇ ਕਢਾ ਕੇ ਲਿਆਏ?
ਜਸਟ ਲੈ ਕੇ ਆਏ ਆ ਤੇ ਅਸੀਂ।
ਕਿਆ ਬਾਤ ਹੈ, ਫੇਰ ਤੇ ਪਹਿਲੀ ਤੇ ਮੇਰੀ ਦੁਕਾਨ 'ਚ ਹੀ।
ਤੁਹਾਡੀ ਦੁਕਾਨ 'ਚ ਆਈ, ਬਿਲਕੁਲ, ਬਿਲਕੁਲ, ਬਿਲਕੁਲ।
ਬਹੁਤ ਬਹੁਤ ਮੁਬਾਰਕਾਂ। ਹੈਂ? ਮੈਂ ਤੇ ਅੱਗੇ ਕਹਿਣ ਡਿਆ, ਮੈਂ ਕਿਹਾ ਮੇਰੀ ਦੁਕਾਨ ਤੇ ਸਿੱਧੀ ਗੱਡੀ ਆ ਗਈ ਆ।
ਪਹਿਲਾਂ ਬਾਬਾ ਟਾਹਲਾ ਸਾਹਿਬ ਤੇ ਫੇਰ ਤੁਹਾਡੀ ਦੁਕਾਨ ਤੇ ਆਏ ਜੇ।
ਵਧੀਆ ਵਧੀਆ, ਸੁੱਖ ਹੰਢਾਲੀ ਕਰਨ। ਚਲੋ, ਬਹੁਤ ਬਹੁਤ
ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ।
ਰਜਾਈਆਂ ਨਹੀਂ ਖੁੱਲੀਆਂ।
ਇਹ ਕਿਹੜੀ ਵਾਲੀ ਭਲਾ, ਡਬਲ ਕਿ ਸਿੰਗਲ ਦੀ? ਉਹ ਇੱਥੇ ਉਹਦੇ ਬਰਾਊਨ
ਭਾਈ, ਆ ਗਿਆ ਹੁਣ ਮੈਂ ਦੁਕਾਨ ਤੇ। ਕੰਵਲ ਭਾਜੀ, ਮੇਰੀ ਵੀਡੀਓ ਵੇਖਣੀ ਤੁਸੀਂ। ਆ ਗਿਆ ਦੁਕਾਨ ਤੇ, ਹੁਣ ਰਜਾਈ ਮੈਂ ਵੀ ਲੈ ਲੈਣੀ ਆ। ਇਹ ਰਜਾਈ ਵਾਲਾ ਮਿਹਣਾ ਆਪਾਂ ਖਤਮ ਕਰਦੇ ਲੱਗੇ ਆਂ।
ਹਾਂ।
ਪਰ ਆਪਾਂ ਦੱਸਤਾ ਵੀ ਆਪਾਂ ਆਂਟੀ ਬੇਬੀ ਲਈ ਲੈਣ ਡਏ ਆਂ।
ਤੇ ਤੇਰੇ ਲਈ ਵੀ ਲੈ ਲੈਣੀ ਆ ਕਿ?
ਆ ਰਜਾਈ ਨਵੀਂ, ਨਵੀਂ ਗੱਡੀ, ਨਵੀਂ ਰਜਾਈ, ਸਾਰਾ ਕੁਝ ਨਵਾਂ।
ਫਾਈਬਰ।
ਦੂਜਾ ਰੂੰ ਹੁੰਦਾ।
ਫਾਈਬਰ ਹੁੰਦੀ ਆ।
ਫਾਈਬਰ ਹੁੰਦੀ, ਫਾਈਬਰ।
ਇਹ ਹੌਲੀਆਂ ਹੁੰਦੀਆਂ ਮਾਸੜ ਜੀ।
ਨਿੱਘੀ ਆ।
ਨਿੱਘੀ ਆ।
ਹਾਂ, ਗਰਮੀ ਲਾਉਂਦੀਆਂ ਵਿੱਚ ਤੇ।
ਮੰਮੀ, ਮੈਂ ਲਾਲ ਫੁੱਲਾਂ ਵਾਲੀ, ਲਾਲ ਫੁੱਲਾਂ ਵਾਲੀ ਲੈਣੀ ਆ। ਗੁਰਜੰਟ ਦੀਆਂ ਤੇ ਗਈਆਂ ਵਾ, ਇਹ ਮਨਜੋਤ ਦੀਆਂ ਈ ਨਹੀਂ ਜਾਂਦੀਆਂ। ਗੁਰਜੰਟ ਦੀ ਤੇ ਹਰ ਵਾਰ ਚਲ ਜਾਂਦੀ ਆ।
ਇਹਦੇ ਨਾਲ ਦੀ ਸੇਮ ਇੱਕ ਹੋਰ ਵੀ ਹੈਗੀ ਜੇ, ਜੋੜਾ ਸਿੰਗਲ ਦੇ ਦੇ।
ਨਹੀਂ, ਇੱਕ ਈ ਲੈਣੀ ਤੇ ਇੱਕ ਸਿੰਗਲ ਦੇ ਦੇ।
ਐ ਪੁੱਤਰ, ਇੱਕ ਮਿੰਟ, ਤੈਅ ਲਵਾ ਦਿਓ।
ਸਿੰਗਲ ਕਿਉਂ, ਡਬਲ ਲਓ ਮੇਰੇ ਲਈ ਵੀ ਕਿ।
ਸਿੰਗਲ ਮੈਂ ਕਿਸ ਤਰ੍ਹਾਂ ਦੀ ਦਵਾਂ, ਵਾਈ ਕਰਾਓ ਵਧੀਆ ਨਾਲ।
ਜਿੱਦਾਂ ਦੀਆਂ ਅੱਗੇ ਖੜੀਆਂ ਨਹੀਂ ਦੋ ਫਾਈਬਰ ਜੀ ਵਾਲੀਆਂ।
ਦੇ ਦੇ।
ਸਿੰਗਲ।
ਸਿੰਗਲ ਕਾਹਦੇ ਲਈ ਲੈਣ ਡਏ?
ਤੇਰੇ ਲਈ।
ਤੇ ਮੈਨੂੰ ਵੀ ਡਬਲ ਦੇ ਦਿਓ, ਫੇਰ ਕੀ ਆ?
ਉਹ ਤੂੰ ਕਮਲ ਬੜਾ ਪਾਉਣਾ, ਥੱਲੇ ਸੁੱਟ ਛੱਡ।
ਲਓ ਜੀ, ਵੇਖ ਲਓ ਭਾਜੀ। ਤੁਸੀਂ ਡਬਲ ਕਹਿੰਦੇ, ਡਬਲ ਦੇ ਦਿੰਦੇ, ਕਿਹੜੀ ਗੱਲ ਐ। ਤੁਸੀਂ ਵਾਈ ਕਰਾਓ।
ਆਹੋ, ਉਹ ਥੱਲੇ ਖਰਾਬ ਹੁੰਦੀ ਆ।
ਕਮਲ ਈ ਪਾ ਛੱਡਦਾ ਇਹਦੇ।
ਥੱਲੇ
ਇਸ਼ਾਰਾ ਨਹੀਂ ਨਾ ਸਮਝਦੇ ਘਰ ਦੇ।
ਹਾਂ, ਸਹੀ ਗੱਲ।
ਡਬਲ ਰਜਾਈ ਕਿਉਂ ਮੰਗਣ ਡਿਆ?
ਸਮਝ ਗਏ, ਸਹੀ ਗੱਲ।
ਤੁਸੀਂ ਸਮਝਦਾਰ।
ਇਸ਼ਾਰਾ ਤੇ ਸਮਝਿਆ ਕਰੋ ਕਿਤੇ, ਤੁਸੀਂ ਸਮਝਦੇ ਨਹੀਂ ਜੇ ਤੇ ਦੱਸੋ।
ਉਹਨੇ ਕਹਿ ਦੇਣਾ ਅਸੀਂ ਤੇ ਕਹਿਣ ਡਏ, ਉਹ ਨਹੀਂ ਕਰਾਉਣ ਡਿਆ।
ਸਹੀ ਗੱਲ, ਸਹੀ ਗੱਲ।
ਚਲੋ ਵਿਖਾਓ।
ਇਹ ਚੀਜ਼ ਨਹੀਂ ਨਾ ਹੈਗੀ, ਇਹ ਅਲੱਗ ਚੀਜ਼ ਐ।
ਉਹ ਕਿਹੜੀ
ਅਲੱਗ ਚੀਜ਼ ਐ? ਉਹ ਵੀ ਵੇਖ ਲਓ, ਵੇਖ ਲਈ।
ਵਿਖਾ ਦੇ ਭਰਾਵਾ, ਰਜਾਈ ਤੋਂ ਨਹੀਂ ਆਇਆ।
ਆ ਫੜੋ, ਆ ਲਓ। ਆ ਲਓ। ਇਹ ਹੈਵੀ ਐ ਇਹਦੇ ਨਾਲ ਥੋੜ੍ਹੀ।
ਹਾਂ, ਮੈਂ ਉਹੋ ਈ ਲੈਣੀ ਆ।
ਕੀ ਰੇਟ ਵਾ ਇਹਦਾ?
ਦੇਖੋ ਤੁਸੀਂ ਜਿਹੜੀ ਲੈਣੀ ਐ।
ਨਹੀਂ, ਤੂੰ ਦੱਸ ਤਾਂ ਸਹੀ ਰੇਟ।
ਇਹ ਹੁਣ ਤੁਹਾਡੇ ਵਾਲਾ ਰੇਟ ਦੱਸਾਂ ਕਿ ਗਾਹਕਾਂ ਵਾਲਾ ਦੱਸਾਂ?
ਸਾਡੇ ਵਾਲਾ ਦੱਸ। ਭਾਈਆ, ਰਜਾਈ ਲੈ ਲਈ ਓ। ਹੁਣ ਨਹੀਂ ਮੈਨੂੰ ਕਿਸੇ ਨੇ ਕਹਿਣਾ, ਤੁਹਾਡੀਆਂ ਰਜਾਈਆਂ ਉੱਥੇ ਪਈਆਂ ਈ ਓ। ਸਾਨੂੰ ਨਹੀਂ ਕਿਸੇ ਨੇ ਕਹਿਣਾ ਕੋਈ ਵੀ।
ਉਹ ਆਂਹਦਾ ਕੱਲ੍ਹ ਵਲੌਗ 'ਚ।
ਉਹਨੇ ਕਮੈਂਟ ਵੀ ਕਰਤਾ ਭਾਜੀ ਨੇ।
ਆਂਹਦਾ ਖਬਰਦਾਰ ਜੇ ਮੇਰੀ ਰਜਾਈ ਨੂੰ ਹੱਥ ਲਾਇਆ ਤੇ। ਮੈਂ ਸਵੇਰੇ ਉਹਨੂੰ ਫੋਨ ਲਾਇਆ, ਮੈਂ ਕਿਹਾ ਆ ਜਾ, ਸਾਡਾ ਮਸਲਾ ਹੱਲ ਕਰ ਦਈਏ, ਇਹਨੂੰ ਰਜਾਈ ਦਵਾ ਦਈਏ।
ਨਹੀਂ, ਆਵੇ ਆ ਗਈ ਆਪਣੀ ਰਜਾਈ ਕੇ।
ਕਢਾਈ ਗੱਡੀ ਭਾਜੀ।
ਇਹ ਆਪਾਂ ਭਾਜੀ ਇੱਥੋਂ ਈ। ਚਲੋ, ਸਾਡੀ ਪਹਿਲੀ ਪਾਰਟੀ ਅੱਜ ਦੀ ਜਿਹੜੀ ਉਹ ਚਾਏ ਚੂਰੀ 'ਚ ਸੀ। ਤੇ ਪਾਪਾ ਜੀ ਨੂੰ ਮੈਂ ਅੱਗੇ ਇੱਕ ਵਾਰ ਜ਼ੋਰ ਲਾਉਂਦਾ ਰਿਹਾ, ਆਏ ਨਹੀਂ ਤੇ ਅੱਜ ਪਹਿਲੀ ਵਾਰ ਆਏ। ਸਵਾਦ ਈ? ਮੈਂ ਸਵਾਦ ਈ ਇੱਥੇ ਖਾਣ ਪੀਣ? ਚਾਹ ਪਿਆਉਣ ਦਾ ਮੈਂ ਬੜਾ ਜ਼ੋਰ ਲਾਇਆ ਸੀ ਪਾਪਾ ਜੀ ਨੂੰ, ਤੇ ਅੱਜ ਆਉਂਦਿਆਂ ਸਾਡੇ ਕੋਲ ਹੁਣ ਆਪਸ਼ਨ ਨਹੀਂ ਕੋਈ, ਖਾਣਾ ਪੀਣਾ ਈ ਪੈਣਾ ਏ ਬਾਹਰੋਂ, ਭੁੱਖ ਲੱਗੀ। ਤੇ ਅੱਜ ਚਾਹ ਪਾਪੇ ਨੂੰ ਵੱਡਾ ਕੱਪ ਭਰ ਕੇ ਤੇ ਨਾਲ ਖਵਾਏ ਸੈਂਡਵਿਚ। ਇਹ ਪਾਪਾ ਆਂਹਦਾ ਬਹੁਤ ਸਵਾਦ ਆ। ਬਾਕੀ ਮੰਮੀ ਹੋਣੀ ਅੰਦਰ ਗੱਡੀ 'ਚ ਬੈਠੇ ਆ, ਆਹ ਉਹ ਲੱਗੀ ਆਪਣੀ ਗੱਡੀਆਂ ਦੋਵੇਂ। ਤੇ ਹੁਣ ਘਰੇ ਚੱਲ ਜਾਣਾ ਵਾ ਤੇ ਘਰ ਜਾ ਕੇ ਤੇ ਬਸ ਫਿਰ ਵਲੌਗ ਐਂਡ ਹੋ ਜਾਣਾ ਅੱਜ ਦਾ। ਤੇ ਕੱਲ੍ਹ ਤੋਂ ਪ੍ਰਾਹੁਣੇ ਆਉਣੇ ਸ਼ੁਰੂ ਹੋ ਜਾਣੇ ਤੇ ਫਿਰ ਤੁਸੀਂ ਵਲੌਗ ਵੇਖਿਓ ਸਾਰੇ, ਇੰਜੋਏ ਕਰਿਓ।
ਆਂਟੀ ਦਾ ਗਿਫਟ ਆਉਣਾ ਸੀ, ਆਂਟੀ ਨੇ ਖਿਲਾਉਣਾ ਆਉਣਾ।
ਆ ਬੇਬੀ ਦਾ ਗੱਡੀ ਦਾ ਗਿਫਟ।
ਆ ਆਂਟੀ ਸਵੇਰੇ ਜਾ ਕੇ ਤੇ ਅੱਜ ਲੈ ਕੇ ਸੌਂ ਜਾਣ। ਠੀਕ ਆ?
ਠੀਕ ਵਾ।
ਤੇ ਗੱਡੀ ਮੇਰੀ ਦੀ ਤੇ ਤਾਰੀਫ ਕੀਤੀ ਨਹੀਂ ਆ।
ਮੈਂ ਤੇ ਕੀਤੀ ਆ।
ਓ ਗੁਰੂਆ, ਕਿੱਧਰੋਂ ਦੀ ਕਿੱਧਰ ਕੀ ਬਣਾ ਤਾ ਜੇ? ਗੱਟਾ ਹੀ ਗੱਟਾ ਕਰਤਾ। ਓ ਕੋਈ ਨਹੀਂ, ਹੱਥ ਝਾੜ ਕੇ ਕਰ ਲੋਗੇ।
ਹਾਂਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀਰ ਪਹਿਲਾਂ, ਜਿਹੜੇ ਘਰ ਸਾਡਾ ਸਵਾਰਨ ਡਏ ਆ।
ਭਾਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you ਭਾਜੀ, thank you so much.
ਬਹੁਤ ਜ਼ਿਆਦਾ ਕੀਤਾ ਇਹਨਾਂ ਨੇ।
ਚਲੋ ਜੀ, ਘਰੇ ਪਹੁੰਚ ਗਏ ਆਂ ਤੇ ਅੱਜ ਦਾ ਦਿਨ ਬਹੁਤ ਵਧੀਆ ਸੀ। ਗੱਡੀ ਲੈ ਆਏ ਆਂ ਤੇ ਸਾਡੇ ਨਾ ਘਰ ਖਲਾਰਾ ਬਹੁਤ ਪਿਆ ਵਾ, ਚੱਲਣ ਡਿਆ ਵਾ ਮਿਸਤਰੀ ਦਾ ਕੰਮ, ਤੇ ਮੈਂ ਚੱਲ ਵਲੌਗ ਦਾ ਆਪਾਂ ਐਂਡ ਕਰੀਏ। ਧੰਨਵਾਦ ਸਾਰਿਆਂ ਦਾ ਇੱਥੋਂ ਤੱਕ ਵਲੌਗ ਵੇਖਿਆ ਜਿਨ੍ਹਾਂ ਨੇ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। Thank you very much.